ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਉਣ ਲੱਗੇ ਹਾਂ ਜੀ ਛੋਲੇ ਭਟੂਰੇ। ਪਹਿਲਾਂ ਬਣਾਵਾਂਗੇ ਛੋਲੇ। ਆਪਾਂ ਨੇ ਦੇਗੇ ਦੇ ਵਿੱਚ ਰਿਫਾਇੰਡ ਪਾ ਲਿਆ, ਰਿਫਾਇੰਡ ਦੇ ਵਿੱਚ ਪਾ ਲਈ ਛੋਟੀ ਬੜੀ ਇਲਾਇਚੀ, ਥੋੜ੍ਹਾ ਜਿਹਾ ਤੇਜ਼ ਪੱਤਾ ਪਾਵਾਂਗੇ। ਤੇ ਲਓ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਛੋਲੇ ਭਟੂਰੇ। ਪਿਆਜ਼ ਪਾ ਲਏ ਜੀ ਆਪਾਂ ਨੇ ਹੁਣ ਦੇਗੇ ਦੇ ਵਿੱਚ, ਰਿਫਾਇੰਡ ਦੇ ਵਿੱਚ। ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਸੋ ਆਪਾਂ ਅੱਜ ਪਿੰਡ ਦੇ ਵਿੱਚ ਲੱਗੇ ਹੋਏ ਆ ਜੀ, ਕਿਸੇ ਦੇ ਘਰੇ ਗਏ ਸੀ, ਉਹਨਾਂ ਦੇ ਪੈਣਾ ਸੀ ਕੋਠੀ ਤੇ ਲੈਂਟਰ, ਉਹਨਾਂ ਨੇ ਆਪਾਂ ਨੂੰ ਬੁਲਾਇਆ ਸੀ। ਇੱਧਰ ਵੀਰ ਹੈ ਜੀ ਪਿੰਡ ਦਾ, ਵੀਰ ਕਹਿੰਦਾ ਮੈਨੂੰ ਵੀਡੀਓ 'ਚ ਲੈ ਲਾ, ਆਪਾਂ ਨੇ ਵੀਡੀਓ 'ਚ ਲੈ ਲਿਆ ਵੀਰ ਨੂੰ। ਤੇ ਲਓ ਜੀ, ਇੱਧਰ ਪਿਆਜ਼ ਭੁੰਨ ਰਹੇ, ਇੱਧਰ ਪ੍ਰਵਿੰਦਰ ਬਾਈ ਪ੍ਰਸ਼ਾਦ ਬਣਾ ਰਿਹਾ ਏ, ਠੀਕ ਹੈ ਜੀ, ਇਹ ਵੀ ਟੀਮ ਮੈਂਬਰ ਹੈ ਆਪਣਾ। ਉੱਧਰ ਜੋਨੀ ਬਾਈ ਲੱਗਿਆ ਭਟੂਰਿਆਂ ਦਾ ਮੈਦਾ ਲਾਉਣ। ਤੇ ਇੱਧਰ ਉਹ ਸਾਹਮਣੇ ਕੋਠੀ ਤੇ ਪੈਣਾ ਜੀ ਲੈਂਟਰ ਪਿੰਡ ਦੇ ਵਿੱਚ, ਇਹਨਾਂ ਨੇ ਆਪਾਂ ਨੂੰ ਬੁਲਾਇਆ ਸੀ ਛੋਲੇ ਭਟੂਰੇ ਬਣਾਉਣ ਵਾਸਤੇ, ਠੀਕ ਹੈ ਜੀ, ਤੁਹਾਨੂੰ ਬਣਾ ਕੇ ਦਿਖਾਵਾਂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਨਾਲ ਜੁੜੇ ਹੋਏ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਲਿਓ ਜੀ, ਆਪਾਂ ਨੇ ਪਾ ਲਿਆ ਸਭ ਤੋਂ ਪਹਿਲਾਂ ਟਾਪੇ ਦੇ ਵਿੱਚ ਮੈਦਾ, ਠੀਕ ਹੈ ਜੀ। ਮੈਦਾ ਪਾ ਲਿਆ 10 ਕਿਲੋ, ਉਹਦੇ 'ਚ 1.5 ਕਿਲੋ ਸੂਜੀ ਪਾਤੀ 10 ਕਿਲੋ ਮੈਦੇ 'ਚ, ਠੀਕ ਹੈ ਜੀ। ਤੇ ਅਜਵਾਇਣ ਪਾਵਾਂਗੇ, ਅਜਵਾਇਣ ਪਾ ਲਈ ਆਪਾਂ ਨੇ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਬੇਕਿੰਗ ਪਾਊਡਰ, ਠੀਕ ਹੈ ਜੀ। 10 ਕਿਲੋ ਮੈਦੇ ਦੇ ਵਿੱਚ ਅਸੀਂ ਜਿਹੜੀ ਮੈਦਾ ਬੇਕਿੰਗ ਪਾਊਡਰ ਪਾਇਆ ਜੀ, 1.5 ਡੱਬੀ ਪਾਈ ਹੈ, ਯਾਨੀ ਇੱਕ ਡੱਬੀ ਪੂਰੀ ਤੇ ਇੱਕ ਅੱਧੀ। ਤੇ ਲਓ ਜੀ, ਉਸ ਤੋਂ ਬਾਅਦ ਚੀਨੀ ਪਾ ਲਈ 2 ਕੁ ਮੁੱਠੀਆਂ, ਇਹਨਾਂ ਨਾਲ ਭਟੂਰਿਆਂ ਪਰ ਕਲਰ ਆ ਜਾਂਦਾ ਵਧੀਆ। ਉਸ ਤੋਂ ਬਾਅਦ ਧਨੀਆ ਗੇਰ ਲਿਆ, ਠੀਕ ਹੈ ਜੀ, ਫਰੈਸ਼ ਕੱਟਿਆ ਹੋਇਆ। ਤੇ ਲਓ ਜੀ, ਅੱਜ ਤੁਹਾਨੂੰ ਦਿਖਾਵਾਂਗੇ ਭਟੂਰੇ ਪ੍ਰੋਪਰ ਤਰੀਕੇ ਨਾਲ। ਕਸਤੂਰੀ ਮੇਥੀ ਪਾ ਲਈ, ਠੀਕ ਹੈ ਜੀ, ਅੱਧੀ ਡੱਬੀ। ਤੇ ਲਓ ਜੀ, ਦਹੀਂ ਪਾ ਲਿਆ ਆਪਾਂ ਨੇ ਇਹਦੇ ਵਿੱਚ। ਦਹੀਂ ਹੈਗਾ ਜੀ ਤਕਰੀਬਨ ਇਹ 1.5 ਕਿਲੋ, ਠੀਕ ਹੈ ਜੀ, 1.5 ਕਿਲੋ ਦਹੀਂ ਪਾ ਲਿਆ ਆਪਾਂ ਨੇ। ਤੁਸੀਂ ਈਸਟ ਵੀ ਪਾ ਸਕਦੇ ਹੋ ਮਾੜਾ ਮੋਟਾ। ਤੇ ਲਓ ਜੀ, ਥੋੜ੍ਹਾ ਜਿਹਾ ਨਮਕ ਪਾ ਲਿਆ ਆਪਾਂ ਨੇ, ਥੋੜ੍ਹਾ ਜਿਹਾ ਨਮਕ ਪਾਇਆ, ਜ਼ਿਆਦਾ ਨਹੀਂ ਪਾਉਣਾ, ਸਿਰਫ ਅੱਧੀ ਕੁ ਮੁੱਠੀ। ਤੇ ਥੋੜ੍ਹਾ ਜਿਹਾ ਵਿੱਚ ਆਪਾਂ ਨੇ ਆਟਾ ਵੀ ਮਿਕਸ ਕੀਤਾ, ਠੀਕ ਹੈ ਜੀ। 10 ਕਿਲੋ ਮੈਦੇ ਦੇ ਵਿੱਚ ਇੱਕ ਥਾਲ ਆਟੇ ਦਾ ਪਾ ਲਿਆ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ, ਤਾਂ ਸਾਰਾ ਮਟੀਰੀਅਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਲਓ ਜੀ, ਮਟੀਰੀਅਲ ਹੋ ਗਿਆ ਮਿਕਸ। ਹੁਣ ਪਾਵਾਂਗੇ ਪਾਣੀ। ਪਾਣੀ ਪਾਉਣਾ ਹਮੇਸ਼ਾ ਥੋੜ੍ਹਾ ਥੋੜ੍ਹਾ ਕਰਕੇ, ਕਦੇ ਵੀ ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਕਈ ਵਾਰ ਕਿਆ ਕਰਦੇ ਨੇ, ਭਟੂਰਿਆਂ 'ਮਾ ਜ਼ਿਆਦਾ ਪਾਣੀ ਪਾ ਲੈਂਦੇ, ਬੈਟਰ ਹੋ ਜਾਂਦਾ ਪਤਲਾ ਆਪਣਾ ਡੋ। ਤੇ ਲਓ ਜੀ, ਥੋੜ੍ਹਾ ਛਿੱਟਾ ਲਾ ਲਿਆ, ਇਹਨੂੰ ਕਰਾਂਗੇ ਹੁਣ ਇਕੱਠਾ ਮੈਦੇ ਨੂੰ ਸਾਰੇ ਨੂੰ, ਇੱਕ ਡੋ ਦੀ ਫੋਰਮ 'ਚ ਕਰ ਲਾਂਗੇ ਇਹਨੂੰ। ਲਓ ਜੀ, ਤੇ ਇਹਨੂੰ ਹੁਣ ਗੁੰਨਾਂਗੇ ਇਸ ਤਰੀਕੇ ਨਾਲ ਮਲ ਮਲ ਕੇ ਮਾੜਾ ਜਿਹਾ, ਤਾਂ ਜੋ ਇਹ ਸਾਰਾ ਇਕੱਠਾ ਹੋ ਜਾਵੇ।
ਤੇ ਲਓ ਜੀ, ਮੈਦਾ ਆਪਣਾ ਹੋ ਗਿਆ ਸਾਰਾ ਇਕੱਠਾ। ਹੁਣ ਪਾਵਾਂਗੇ ਇਹ 'ਤੇ ਰਿਫਾਇੰਡ, ਠੀਕ ਹੈ ਜੀ। ਰਿਫਾਇੰਡ ਪਾਉਣਾ ਵੀ ਜ਼ਰੂਰੀ ਹੈ ਕਿਉਂਕਿ ਮੈਦਾ ਇੱਕ ਤਾਂ ਸੁੱਕਦਾ ਨਹੀਂ ਹੈਗਾ ਫਿਰ। ਅਤੇ ਹੁਣ ਇਹਨੂੰ ਚੱਕ ਚੱਕ ਕੇ, ਠੀਕ ਹੈ ਜੀ, ਦੋ ਤਿੰਨ ਵਾਰ ਮਾਰਾਂਗੇ ਉੱਪਰ ਅਤੇ ਥੱਲੇ ਨੂੰ, ਤਾਂ ਜੋ ਇਹ ਉੱਪਰ ਅਤੇ ਥੱਲੇ ਮਾਰਨ ਨਾਲ ਜਿਹੜਾ ਇਹਦੇ ਮੈਂ ਚੇੜ ਹੈ, ਠੀਕ ਹੈ ਜੀ, ਉਹ ਖਤਮ ਹੋ ਜਾਂਦਾ। ਆ ਲਓ ਜੀ, ਠੀਕ ਹੈ ਜੀ, ਇੱਦਾਂ ਚੱਕਣਾ ਇਹਨੂੰ ਆਪਾਂ ਨੇ, ਇੱਦਾਂ ਜ਼ੋਰ ਨਾਲ ਮਾਰਨਾ ਤਾਂ ਜੋ ਇਹਦਾ ਚੇੜ ਖਤਮ ਹੋ ਜਾਵੇ, ਲਚਕ ਖਤਮ ਹੋ ਜਾਵੇ। ਇੱਦਾਂ ਕਰਨਾ ਜੀ ਆਪਾਂ ਨੇ 7-8 ਵਾਰੀ, ਐਨ ਇੱਦਾਂ ਚੱਕ ਚੱਕ ਕੇ ਮਾਰਨਾ ਇਹਨੂੰ। ਅਤੇ ਲਓ ਜੀ, ਮੈਦਾ ਸੈੱਟ ਹੈ ਜੀ ਆਪਣਾ, ਇਹਨੂੰ ਢੱਕ ਕੇ ਰੱਖ ਦਾਂਗੇ। ਹੁਣ ਆਪਾਂ ਉੱਪਰ ਲਾ ਤੇ ਰਿਫਾਇੰਡ ਤਾਂ ਜੋ ਛਿੱਕੜੀ ਨਾ ਆਵੇ, ਉੱਪਰ ਤੇ ਸੁੱਕੇ ਨਾ। ਹੁਣ ਚੱਲਦੇ ਹਾਂ ਛੋਲਿਆਂ ਵੱਲ। ਲਓ ਜੀ, ਪਿਆਜ਼ ਆਪਣੇ ਭੁੰਨ ਹੋ ਗਏ ਥੋੜ੍ਹੇ ਜਿਹੇ, ਹੁਣ ਪਾਤੀ ਹਿੰਗ ਇਹਦੇ ਵਿੱਚ ਆਪਾਂ ਨੇ। ਪਿਆਜ਼ ਆਪਣੇ ਲਓ ਜੀ ਰੈਡੀ ਆ, ਜੀਰਾ ਪਾ ਤਿਆ, ਠੀਕ ਹੈ ਜੀ। ਪਿਆਜ਼ ਲਏ ਸੀਗੇ ਜੀ ਆਪਾਂ ਨੇ 5 ਕਿਲੋ ਛੋਲੇ ਆ ਜੀ, 3 ਕਿਲੋ ਆਪਾਂ ਨੇ ਪਿਆਜ਼ ਲਏ ਤੇ, ਠੀਕ ਹੈ ਜੀ। ਅਤੇ ਲਓ ਜੀ, ਇਹਨੂੰ ਆਪਾਂ ਹੁਣ ਭੁੰਨਦੇ ਹਾਂ। ਭੁੰਨ ਹੋ ਗਏ, ਹੁਣ ਪਾਵਾਂਗੇ ਲਸਣ। ਲਸਣ ਪਾਇਆ 200 ਗ੍ਰਾਮ ਮਿਕਸੀ ਕਰਕੇ, ਅਤੇ ਜਦੋਂ ਤੱਕ ਲਸਣ ਦੀ ਖੁਸ਼ਬੂ ਖਤਮ ਹੁੰਦੀ ਉਦੋਂ ਤੱਕ ਭੁੰਨਾਂਗੇ ਆਪਾਂ ਇਹਨੂੰ। ਲਓ ਜੀ, ਲਸਣ ਵੀ ਤਕਰੀਬਨ ਆਪਣਾ ਭੁੰਨ ਹੀ ਗਿਆ, ਲਸਣ ਭੁੰਨ ਹੋ ਗਿਆ ਜੀ। ਹੁਣ ਪਾਉਂਦੇ ਹਾਂ ਦੇਗੀ ਮਿਰਚ 70-80 ਗ੍ਰਾਮ, ਠੀਕ ਹੈ, ਯਾਨੀ ਚਮਚਿਆਂ ਮੈਂ ਦੱਸਾਂ ਤਾਂ 5-6 ਚਮਚੇ ਦੇਗੀ ਮਿਰਚ ਦੇ ਪਾਉਣੇ ਆ। ਉਸ ਤੋਂ ਬਾਅਦ ਪਾਵਾਂਗੇ ਹਲਦੀ। ਹਲਦੀ ਪਾਈ ਹੈ ਜੀ ਆਪਾਂ ਨੇ MDH ਦੀ, ਠੀਕ ਹੈ ਜੀ, 100 ਗ੍ਰਾਮ ਹਲਦੀ ਪਾਤੀ ਅਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਅਤੇ ਜਦੋਂ ਵੀ ਆਪਾਂ ਨੇ ਹਲਕੀ ਦੇਗੀ ਮਿਰਚ ਅਤੇ ਹਲਦੀ ਪਾਤੀ, ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾਉਣਾ, ਠੀਕ ਹੈ ਜੀ, ਇਹਦੇ ਵਿੱਚ, ਕਿਉਂਕਿ ਪਾਣੀ ਮਸਾਲੇ ਦੇ ਵਿੱਚ ਤਾਂ ਪਾਉਣਾ ਹੁੰਦਾ ਇਹਦੇ ਵਿੱਚ ਕਿਉਂਕਿ ਕਈ ਵਾਰ ਦੇਗੀ ਮਿਰਚ ਅਤੇ ਹਲਦੀ ਥੱਲੇ ਲੱਗ ਕੇ ਜਲ ਜਾਂਦੀ ਹੈ, ਇਸ ਕਰਕੇ ਪਾਣੀ ਉਹਨੂੰ ਸਪੋਰਟ ਕਰ ਦਿੰਦਾ। ਲਓ ਜੀ, ਉਸ ਤੋਂ ਬਾਅਦ ਪਾ ਤੇ ਆਦਾ ਮਿਕਸੀ ਕੀਤਾ ਹੋਇਆ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਜਿਹੜੇ ਨਾਲ ਜੁੜੇ ਹੋਏ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਅਤੇ ਲਓ ਜੀ, ਆਦੇ ਵਾਲਾ ਜੱਗ ਵੀ ਧੋ ਕੇ ਪਾ ਤਿਆ। ਹੁਣ ਪਾਵਾਂਗੇ ਹਰੀ ਮਿਰਚ 300 ਗ੍ਰਾਮ ਮਿਕਸੀ ਕੀਤੀ ਹੋਈ, ਅਤੇ ਉਸ ਤੋਂ ਬਾਅਦ ਪਾਵਾਂਗੇ ਟਮਾਟਰ, ਠੀਕ ਹੈ ਜੀ। ਅਤੇ ਇਹਨੂੰ ਮਸਾਲੇ ਨੂੰ ਆਪਾਂ ਨੇ ਭੁੰਨਣਾ ਤਕਰੀਬਨ 15-20 ਮਿੰਟ। ਅਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਲਾਲ ਟਮਾਟਰ। ਤੇ ਟਮਾਟਰ ਵੀ ਪੈ ਚੁੱਕੇ ਆ। ਹੁਣ ਬਾਲਟੀ ਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਜਿਹਾ ਟਮਾਟਰ ਵਾਲੀ ਚੋਪ ਪਾ ਦਾਂਗੇ ਇਹਦੇ 'ਚ, ਤਾਂ ਜੋ ਬਾਲਟੀ ਸਾਫ਼ ਹੋ ਜਾਵੇ। ਅਤੇ ਲਓ ਜੀ, ਇਹਨੂੰ ਮਸਾਲੇ ਨੂੰ ਹੁਣ ਭੁੰਨਾਂਗੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਉੱਧਰ ਪਰਵਿੰਦਰ ਬਾਈ ਪ੍ਰਸ਼ਾਦ ਬਣਾਉਂਦੇ ਹੋਏ ਸੂਜੀ ਭੁੰਨ ਰਿਹਾ ਵੀਰ। ਅਤੇ ਲਓ ਜੀ, ਇੱਧਰ ਆਪਣਾ ਮਸਾਲਾ ਭੁੰਨ ਹੋ ਗਿਆ, ਕਸਤੂਰੀ ਮੇਥੀ ਪਾਤੀ ਮਸਾਲੇ 'ਚ, ਠੀਕ ਹੈ ਜੀ, ਤੜਕੇ ਦੇ ਵਿੱਚ। ਇਹਨੂੰ ਐਨ ਚੰਗੀ ਤਰ੍ਹਾਂ ਜਦੋਂ ਤੱਕ ਤੇਲ ਨਹੀਂ ਛੱਡਦਾ, ਠੀਕ ਹੈ ਜੀ, ਉਦੋਂ ਤੱਕ ਭੁੰਨਣਾ। ਦੇਖੋ ਮਸਾਲੇ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਜੀ। ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਇੱਕ ਡੱਬੀ ਕਿਚਨ ਕਿੰਗ। ਲਓ ਜੀ, ਕਿਚਨ ਕਿੰਗ ਪਾਤੀ ਜੀ ਇੱਕ ਡੱਬੀ ਆਪਾਂ ਨੇ। ਇਹਨੂੰ ਭੁੰਨਾਂਗੇ ਐਨ ਚੰਗੀ ਤਰ੍ਹਾਂ।
ਉਸ ਤੋਂ ਬਾਅਦ ਨਮਕ ਪਾਤਾ ਜੀ ਆਪਾਂ ਨੇ ਟੇਸਟ ਅਕੋਰਡਿੰਗ, ਬਾਕੀ ਦੇਖ ਕੇ ਪਾਵਾਂਗੇ ਜਿੰਨੀ ਕੁ ਜ਼ਰੂਰਤ ਹੋਊਗੀ, ਕਿਉਂਕਿ ਪਹਿਲਾਂ ਜ਼ਿਆਦਾ ਜੇ ਘੱਟ ਹੈ ਤਾਂ ਪੈ ਜਾਊਗਾ, ਜੇ ਜ਼ਿਆਦਾ ਪੈ ਜਾਵੇ ਫਿਰ ਕੰਮ ਖਰਾਬ ਹੋ ਜਾਂਦਾ ਜੀ। ਅਤੇ ਲਓ ਜੀ, ਮਸਾਲਾ ਆਪਣਾ ਰੈਡੀ ਆ। ਥੋੜ੍ਹਾ ਜਿਹਾ ਪਾ ਤਿਆ ਧਨੀਆ ਪਾਊਡਰ ਆਪਾਂ ਨੇ ਇਹਦੇ 'ਚ। ਲਓ ਜੀ, ਧਨੀਆ ਪਾਊਡਰ ਵੀ ਪਾ ਤਿਆ। ਇੱਦਾਂ ਬਣਾਉਂਦੇ ਹਾਂ ਜੀ ਅਸੀਂ ਛੋਲੇ, ਠੀਕ ਹੈ ਜੀ, ਵਿਆਹਾਂ ਦੇ ਵਿੱਚ ਜਾਂ ਕਿਸੇ ਵੀ ਕੰਮ 'ਚ। ਅਤੇ ਲਓ ਜੀ, ਹੁਣ ਪਾ ਤੇ ਇਹਦੇ ਵਿੱਚ ਆਪਾਂ ਨੇ ਉਬਲੇ ਹੋਏ ਛੋਲੇ। ਛੋਲੇ ਅਸੀਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਤੇ ਇਸ ਕਰਕੇ ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਣੀ ਤੀ ਜੇ ਸਾਰਾ ਕੁਛ ਦਿਖਾਉਂਦੇ। ਬਾਕੀ ਪ੍ਰੋਪਰ ਤਰੀਕੇ ਨਾਲ ਕਿਸੇ ਦਿਨ ਫੇਰ ਦਿਖਾਵਾਂਗੇ। ਅੱਜ ਤੁਹਾਨੂੰ ਥੋੜ੍ਹੇ ਜਿਹੇ ਇੰਸਟੈਂਟ ਦਿਖਾਏ ਆ ਜੀ। ਚਲੋ ਜੀ, ਛੋਲੇ ਪਾ ਲਏ, ਇਹਦੇ ਵਿੱਚ ਪਾ ਤਿਆ ਪਾਣੀ ਅਤੇ ਹੁਣ ਭੱਠੀ ਨੂੰ ਕਰ ਲਾਂਗੇ ਥੋੜ੍ਹੀ ਤੇਜ਼। ਉਬਾਲੀ ਆ ਚੁੱਕੀ ਆ। ਇੱਕ ਡੱਬੀ ਪਾ ਦਾਂਗੇ ਚਣੇ ਮਸਾਲੇ ਦੀ, ਠੀਕ ਹੈ ਜੀ। ਅਤੇ ਇਹਨੂੰ ਦੇਵਾਂਗੇ ਚੰਗੀ ਤਰ੍ਹਾਂ ਉਬਾਲੀ, ਪਕਾਵਾਂਗੇ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਪਾਤਾ ਜੀ ਆਮਚੂਰ ਪਾਊਡਰ, 2-4 ਚਮਚੇ, ਪੂਰੀ ਡੱਬੀ ਨਹੀਂ ਹੈਗੀ ਇਹ, 2-4 ਚਮਚੇ ਤੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਇਹਨੂੰ ਪਕਾਵਾਂਗੇ ਜੀ ਐਨ। ਥੋੜ੍ਹਾ ਬਹੁਤਾ ਪਾਣੀ ਪਾ ਲਾਂਗੇ ਹੋਰ ਇਹਦੇ ਵਿੱਚ। ਅਤੇ ਆਹ ਸਾਈਡਾਂ 'ਤੇ ਜਿਹੜਾ ਮਸਾਲਾ ਲੱਗਿਆ ਹੁੰਦਾ ਇਹਨੂੰ ਖੁਰਚ ਤਿਆ, ਠੀਕ ਹੈ ਜੀ, ਜੋਨੀ ਨੇ, ਤਾਂ ਜੋ ਇਹ ਵੀ ਛੋਲਿਆਂ ਦੇ ਵਿੱਚ ਆ ਜਾਵੇ। ਅਤੇ ਇਹਨੂੰ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ 'ਚ ਹੋਰ ਅਤੇ ਇਹਨੂੰ ਪਕਾਵਾਂਗੇ। ਅਤੇ ਲਓ ਜੀ, ਪਾਣੀ ਪੈ ਗਿਆ, ਇਹਨੂੰ ਪਕਾਉਂਦੇ ਹਾਂ ਹੁਣ। ਜਦੋਂ ਉਬਾਲੀ ਆ ਗਈ ਫਿਰ ਪਾਵਾਂਗੇ ਇਹਦੇ ਵਿੱਚ ਆਲੂ। ਅਤੇ ਲਓ ਜੀ, ਉਬਾਲੀ ਆ ਚੁੱਕੀ ਛੋਲਿਆਂ ਨੂੰ। 5 ਕਿਲੋ ਛੋਲਿਆਂ ਦੇ ਵਿੱਚ ਆਪਾਂ ਨੇ 4 ਕਿਲੋ ਆਲੂ ਜਮਾਂ ਹੀ ਮੈਸ਼ ਕਰਕੇ ਪਾ ਤੇ ਉਬਾਲ ਕੇ, ਠੀਕ ਹੈ ਜੀ, ਤਾਂ ਜੋ ਥੋੜ੍ਹੇ ਜਿਹੇ ਗਾੜ੍ਹੇ ਹੋ ਜਾਵੇ ਅਤੇ ਇੱਕ ਤੇਲ ਤੂਲ ਚੱਕ ਲੈਂਦੇ ਆ ਇਹ। ਉਸ ਤੋਂ ਬਾਅਦ ਆਲੂ ਪਾਉਣ ਤੋਂ ਬਾਅਦ ਪਕਾਵਾਂਗੇ ਐਨ ਚੰਗੀ ਤਰ੍ਹਾਂ 15-20 ਮਿੰਟ ਪੂਰੇ ਸੇਕ ਪਰ, ਅਤੇ ਖੁਰਚਣਾ ਮਾਰੀ ਜਾਵਾਂਗੇ ਲਗਾਤਾਰ। ਲਓ ਜੀ, ਛੋਲੇ ਆਪਣੇ ਰੈਡੀ ਆ ਜੀ। ਹੁਣ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ, ਠੀਕ ਹੈ ਜੀ, ਕੱਟਿਆ ਹੋਇਆ। ਤਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਛੋਲੇ। ਲਓ ਜੀ, ਛੋਲੇ ਰੈਡੀ ਹੈ ਜੀ, ਢੱਕ ਕੇ ਰੱਖ ਦਾਂਗੇ। ਹੁਣ ਚੱਲਦੇ ਹਾਂ ਭਟੂਰਿਆਂ ਵੱਲ। ਲਓ ਜੀ, ਪੇੜੇ ਆਪਾਂ ਨੇ ਕੱਢ ਲਏ ਆ। ਸੋ ਪੇੜੇ ਕੱਢ ਕੇ ਪਹਿਲਾਂ ਹੀ ਰੱਖ ਲਏ ਤੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਕਰਦੇ ਹਾਂ ਜੀ ਅਸੀਂ ਕੰਮ ਬਾਹਰ। ਲਓ ਜੀ, ਆਪਾਂ ਨੇ ਪੇੜੇ ਵੀ ਕੱਢ ਲਏ ਅਤੇ ਹੁਣ ਜੋਨੀ ਬਾਈ ਤੁਹਾਨੂੰ ਇੱਕ ਭਟੂਰਾ ਬਣਾ ਕੇ ਵੀ ਦਿਖਾਊਗਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਭਟੂਰੇ। ਸੋ ਜੇ ਕਿਸੇ ਨੇ ਵੀਡੀਓ ਦੇਖਣੀ ਹੈ ਜੀ ਛੋਟੀ ਭਟੂਰਿਆਂ ਵਾਲੀ ਤਾਂ ਮੇਰੇ ਚੈਨਲ 'ਤੇ ਆ ਕੇ ਦੇਖ ਸਕਦਾ ਜੀ, ਕਿਉਂਕਿ ਉਹ ਮੈਂ ਪ੍ਰੋਪਰ ਤਰੀਕੇ ਨਾਲ ਬਣਾਈ ਵੀ, ਇਹ ਥੋੜ੍ਹਾ ਜਿਹਾ ਆਪਾਂ ਨੇ ਤੁਹਾਨੂੰ ਬਲੌਗ ਤਰੀਕੇ ਨਾਲ ਦਿਖਾਇਆ। ਲਓ ਜੀ, ਭਟੂਰਾ ਹੁਣ ਛੱਡਾਂਗੇ ਤੇਲ 'ਚ, ਆਹ ਦੇਖੋ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ। ਪਲਟੀ ਮਾਰੂੰਗੇ ਹੁਣ ਭਟੂਰੇ ਨੂੰ, ਉੱਪਰ ਪਾਵਾਂਗੇ ਤੇਲ। ਅਤੇ ਲਓ ਜੀ, ਭਟੂਰੇ ਤਿਆਰ ਆ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਜੇ ਕਿਸੇ ਨੇ ਪੂਰੀ ਪ੍ਰੋਪਰ ਭਟੂਰੇ ਦੀ, ਛੋਲਿਆਂ ਦੀ ਵੀਡੀਓ ਦੇਖਣੀ ਹੈ, ਬਹੁਤ ਸਾਰੀਆਂ ਰੈਸਪੀਆਂ ਮੈਂ ਅਪਲੋਡ ਕੀਤੀਆਂ ਹੋਈਆਂ, ਚੈਨਲ 'ਤੇ ਆ ਕੇ ਦੇਖ ਸਕਦਾ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਤਰੀਕੇ ਨਾਲ ਕਰਦੇ ਜੀ ਅਸੀਂ ਕੰਮ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।